ਬਟਾਲਾ 'ਚ ਵੱਡਾ ਸੜਕ ਹਾਦਸਾ, ਵਿਆਹ ਤੋਂ ਪਰਤ ਰਹੇ ਪਰਿਵਾਰ ਦੀ ਕਾਰ ਟਰੱਕ ਨਾਲ ਟਕਰਾਈ। ਇੱਕ ਬੱਚੀ ਸਣੇ ਕਾਰ ਸਵਾਰ ਪੰਜ ਲੋਕਾਂ ਦੀ ਹੋਈ ਮੌਤ। ਸੰਘਣੀ ਧੁੰਦ ਦੀ ਬੁੱਕਲ ਦੇ ਵਿੱਚ ਪੰਜਾਬ, ਹਰਿਆਣਾ ਤੇ ਚੰਡੀਗੜ੍ਹ, ਬਠਿੰਡਾ 'ਚ ਜ਼ੀਰੋ ਵਿਜ਼ਿਬਿਲਿਟੀ। ਅੰਮ੍ਰਿਤਸਰ ਸਣੇ ਜ਼ਿਆਦਾਤਰ ਇਲਾਕਿਆਂ 'ਚ ਪੱਚੀ ਤੋਂ ਲੈ ਕੇ ਪੰਜਾਹ ਮੀਟਰ ਤੱਕ ਹੀ ਦੇ ਰਿਹਾ ਦਿਖਾਈ। ਲੁਧਿਆਣਾ ਆਰਟੀਏ ਤੇ ਵਿਜੀਲੈਂਸ ਦੀ ਕਾਰਵਾਈ ਤੇ ਭੜਕੇ ਪੀਸੀਐਸ ਅਧਿਕਾਰੀ, ਅੱਜ ਤੋਂ ਇੱਕ ਹਫ਼ਤੇ ਦੀ ਛੁੱਟੀ ਤੇ ਗਏ। ਰਿਸ਼ਵਤ ਲੈਣ ਦੇ ਇਲਜ਼ਾਮਾਂ 'ਚ ਆਰਟੀਏ ਨੂੰ ਕੀਤਾ ਗਿਆ ਹੈ ਗ੍ਰਿਫਤਾਰ। ਸਾਬਕਾ ਆਈਏਐਸ ਸਰਵੇਸ਼ ਕੌਸ਼ਲ ਤੋਂ ਅੱਜ ਪੁੱਛਗਿੱਛ ਕਰੇਗੀ ਵਿਜੀਲੈਂਸ। ਸਿੰਚਾਈ ਘੁਟਾਲੇ ਦੇ ਵਿੱਚ ਕੀਤਾ ਹੈ ਤਲਬ। ਮਾਮਲੇ ਦੇ ਵਿੱਚ ਸਾਬਕਾ ਮੰਤਰੀਆਂ ਜਨਮੇਜਾ ਸਿੰਘ ਸੇਖੋਂ, ਸ਼ਰਨਜੀਤ ਢਿੱਲੋਂ ਤੇ ਹੋਰ ਅਧਿਕਾਰੀਆਂ ਤੋਂ ਵੀ ਕੀਤੀ ਜਾ ਚੁੱਕੀ ਹੈ ਪੁੱਛਗਿੱਛ। ਦੋ ਹਜ਼ਾਰ ਬਾਈ ਦੇ ਵਿੱਚ ਦੇਖਿਆ ਵਿਜੀਲੈਂਸ ਦਾ ਸਭ ਤੋਂ ਵੱਡਾ ਐਕਸ਼ਨ, ਜਾਂਚ ਏਜੰਸੀ ਨੇ ਜਾਰੀ ਕੀਤਾ ਰਿਪੋਰਟ ਕਾਰਡ। ਸ਼ਿਕੰਜੇ ਦੇ ਵਿੱਚ ਆਏ ਇੱਕ ਸੌ ਬਹੱਤਰ ਰਿਸ਼ਵਤਖੋਰ, ਸਿਰਫ ਪੁਲਿਸ ਵਿਭਾਗ ਤੋਂ ਹੀ ਹੋਈਆਂ ਤੀਹ ਗ੍ਰਿਫਤਾਰੀਆਂ। ਨਵੇਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅੱਜ ਸਾਂਭਣਗੇ ਅਹੁਦਾ। ਮੀਤ ਹੇਅਰ ਤੇ ਹਰਜੋਤ ਬੈਂਸ ਵੀ ਸੰਭਾਲ ਸਕਦੇ ਨੇ ਨਵੇਂ ਵਿਭਾਗਾਂ ਦਾ ਜ਼ਿੰਮਾ। ਅਕਾਲੀ ਦਲ ਨਾਲ ਗੱਠਜੋੜ ਦੀਆਂ ਸੰਭਾਵਨਾਵਾਂ ਨੂੰ ਪੰਜਾਬ ਬੀਜੇਪੀ ਨੇ ਮੁੜ ਕੀਤਾ ਖਾਰਜ। ਮਲੋਟ 'ਚ ਬੋਲੇ, ਜ਼ਰੂਰਤ ਦੇ ਸਮੇਂ ਛੱਡਿਆ ਸਾਥ, ਹੁਣ ਨਹੀਂ ਦੁਬਾਰਾ ਅਲਾਇੰਸ ਦਾ ਕੋਈ ਚਾਂਸ। ਮੋਹਾਲੀ ਚੰਡੀਗੜ੍ਹ ਬਾਰਡਰ ਤੇ ਕੌਮੀ ਇਨਸਾਫ ਮੋਰਚੇ ਦਾ ਧਰਨਾ ਜਾਰੀ। ਵਧ ਰਹੀ ਠੰਡ ਦੇ ਵਿੱਚ ਵੀ ਸੜਕਾਂ ਤੇ ਰਾਤਾਂ ਬਿਤਾ ਰਹੇ ਪ੍ਰਦਰਸ਼ਨਕਾਰੀ। ਬੰਦੀ ਸਿੰਘਾਂ ਦੀ ਰਿਹਾਈ ਤੇ ਬੇਅਦਬੀ ਮਾਮਲੇ 'ਚ ਮੰਗ ਰਹੇ ਇਨਸਾਫ। ਲੋਹੜੀ ਦੇ ਰੰਗ 'ਚ ਰੰਗੇ ਸਿਆਸਤਦਾਨ ਫਗਵਾੜਾ ਦੇ ਵਿੱਚ ਲੋਹੜੀ ਦੇ ਸਮਾਗਮ 'ਚ ਭੰਗੜਾ ਪਾਉਂਦੇ ਨਜ਼ਰ ਆਏ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਜਾਖੜ ਤੇ ਮਨੋਰੰਜਨ ਕਾਲੀਆ। ਤਾਂ ਬਠਿੰਡਾ 'ਚ ਹਰਸਿਮਰਤ ਕੌਰ ਬਾਦਲ ਨੇ ਪਾਈਆਂ ਬੋਲੀਆਂ ਤੇ ਗਿੱਧਾ। ਸਤਿ ਸ਼੍ਰੀ ਅਕਾਲ, ਮੈਂ ਅਰਸ਼ਦੀਪ ਸੰਧੂ, news eighteen Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। ਜਲੰਧਰ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਜਲੰਧਰ ਦੇ ਵਿੱਚ ਫਗਵਾੜਾ 'ਚ ਲੁਟੇਰਿਆਂ ਨੇ ਪੁਲਿਸ ਕਰਮੀ ਦਾ ਕਤਲ ਕਰ ਦਿੱਤਾ ਹੈ। ਕਾਰ ਲੁੱਟ ਕੇ ਜੋ ਲੁਟੇਰੇ ਭੱਜ ਰਹੇ ਸੀ, ਪੁਲਿਸ ਕਰਮੀ ਉਹਨਾਂ ਦਾ ਪਿੱਛਾ ਕਰ ਰਿਹਾ ਸੀ। ਫਾਇਰਿੰਗ ਕੀਤੀ ਲੁਟੇਰਿਆਂ ਨੇ ਤੇ ਇੱਕ ਪੁਲਿਸ ਕਰਮੀ ਦਾ ਕਤਲ ਕਰ ਦਿੱਤਾ। ਗੋਲੀ ਲੱਗਣ ਦੇ ਨਾਲ ਪੁਲਿਸ ਕਰਮੀ ਕਮਲ ਬਾਜਵਾ ਦੀ ਮੌਤ ਹੋ ਗਈ ਹੈ। ਫਿਲੌਰ ਦੇ ਵਿੱਚ ਮੁੱਠਭੇੜ ਤੋਂ ਬਾਅਦ ਤਿੰਨ ਬਦਮਾਸ਼ਾਂ ਨੂੰ ਕਾਬੂ ਕਰ ਲਿਆ, ਇੱਕ ਅਜੇ ਵੀ ਫਰਾਰ ਹੈ। ਕਈ ਜਿਹੜੇ ਬਦਮਾਸ਼ਾਂ ਦੇ ਗੋਲੀਆਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਭਰਤੀ ਨੇ। ਵਾਰਦਾਤ ਦੀ ਜਾਣਕਾਰੀ ਮਿਲਦਿਆਂ ਹੀ ਫਿਲੌਰ ਦੇ ਵਿੱਚ ਨਾਕਾਬੰਦੀ ਸਖਤ ਕੀਤੀ ਗਈ ਸੀ। ਜਲੰਧਰ ਦੇ ਫਗਵਾੜਾ ਦੇ ਵਿੱਚ ਕਾਰ ਲੁੱਟ ਕੇ ਭੱਜੇ ਲੁਟੇਰਿਆਂ ਦਾ ਪੁਲਿਸਕਰਮੀ ਪਿੱਛਾ ਕਰ ਰਿਹਾ ਸੀ, ਜਿਸ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਬਦਮਾਸ਼ਾਂ ਨੇ ਪੁਲਿਸਕਰਮੀ ਤੇ ਫਾਇਰਿੰਗ ਕੀਤੀ ਹੈ। ਵੱਡੀ ਵਾਰਦਾਤ ਵਾਪਰੀ ਹੈ।
ਫਿਲੌਰ ਦੇ ਵਿੱਚ ਬਾਅਦ 'ਚ ਮੁੱਠਭੇੜ 'ਚ ਤਿੰਨ ਬਦਮਾਸ਼ ਕਾਬੂ ਕਰ ਲਏ ਗਏ ਨੇ, ਇੱਕ ਅਜੇ ਵੀ ਫਰਾਰ ਹੈ। ਬਦਮਾਸ਼ਾਂ ਦੇ ਵੀ ਗੋਲੀਆਂ ਲੱਗੀਆਂ ਨੇ, ਹਸਪਤਾਲ 'ਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਹੈ, ਲੇਕਿਨ ਪੁਲਿਸ ਕਰਮੀ ਦੀ ਮੌਤ ਹੋ ਗਈ ਹੈ। ਗੋਲੀ ਲੱਗਣ ਦੇ ਨਾਲ ਪੁਲਿਸ ਕਰਮੀ ਕਮਲ ਬਾਜਵਾ ਦੀ ਮੌਤ ਹੋ ਗਈ ਹੈ। ਫਗਵਾੜਾ ਤੋਂ ਕਾਰ ਲੁੱਟ ਕੇ ਲੁਟੇਰੇ ਭੱਜ ਰਹੇ ਸੀ, ਜਿਨ੍ਹਾਂ ਦਾ ਪੁਲਿਸ ਕਰਮੀ ਪਿੱਛਾ ਕਰ ਰਿਹਾ ਸੀ ਤੇ ਲੁਟੇਰਿਆਂ ਨੇ ਫਾਇਰਿੰਗ ਕੀਤੀ ਹੈ ਪੁਲਿਸ ਕਰਮੀ ਤੇ ਤੇ ਪੁਲਿਸ ਕਰਮੀ ਦੀ ਮੌਤ ਹੋ ਗਈ ਹੈ। ਵੱਡੀ ਵਾਰਦਾਤ ਵਾਪਰੀ ਹੈ ਫਗਵਾੜਾ ਦੇ ਵਿੱਚ, ਤਿੰਨ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਗਿਆ ਹੈ, ਇੱਕ ਅਜੇ ਵੀ ਫਰਾਰ ਹੈ। ਫਿਲੌਰ ਦੇ ਵਿੱਚ ਨਾਕੇਬੰਦੀ ਵੀ ਸਖਤ ਕੀਤੀ ਗਈ ਹੈ ਇਸ ਘਟਨਾ ਤੋਂ ਬਾਅਦ। ਉਧਰ ਬਟਾਲਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਟਰੱਕ ਤੇ ਕਾਰ ਦੇ ਵਿਚਾਲੇ ਆਹਮੋ ਸਾਹਮਣੀ ਟੱਕਰ ਹੋ ਗਈ। ਤਿੰਨ ਸਾਲਾ ਬੱਚੀ ਸਣੇ ਕਾਰ ਸਵਾਰ ਪੰਜ ਲੋਕਾਂ ਦੀ ਮੌਤ ਹੋ ਗਈ ਹੈ। ਇਸ ਹਾਦਸੇ ਤੋਂ ਪਹਿਲਾਂ ਕਾਰ ਇੱਕ ਸਾਈਕਲ ਦੇ ਨਾਲ ਵੀ ਟਕਰਾਈ ਸੀ। ਸਾਈਕਲ ਸਵਾਰ ਨੂੰ ਵੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਵਿਆਹ ਸਮਾਗਮ ਤੋਂ ਇਹ ਕਾਰ ਸਵਾਰ ਪਰਤ ਰਹੇ ਸੀ। ਟਰੱਕ ਚਾਲਕ ਜਿਸ ਦੇ ਨਾਲ ਟੱਕਰ ਹੋਈ ਹੈ, ਉਹ ਮੌਕੇ ਤੋਂ ਹੀ ਫਰਾਰ ਹੋ ਗਿਆ ਹੈ। ਕਾਰ ਸਵਾਰ ਪੰਜ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਇੱਕ ਤਿੰਨ ਸਾਲਾ ਬੱਚੀ ਵੀ ਸ਼ਾਮਲ ਸੀ। ਇੱਕ ਵਿਆਹ ਸਮਾਗਮ ਤੋਂ ਇਹ ਸਾਰੇ ਵਾਪਸ ਆ ਰਹੇ ਸੀ। ਇਸ ਟਰੱਕ ਦੇ ਨਾਲ ਟੱਕਰ ਤੋਂ ਪਹਿਲਾਂ ਕਾਰ ਸਾਈਕਲ ਦੇ ਨਾਲ ਟਕਰਾਈ ਹੈ। ਸਾਈਕਲ ਸਵਾਰ ਨੂੰ ਵੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਟਰੱਕ ਦੇ ਨਾਲ ਆਹਮੋ ਸਾਹਮਣੀ ਟੱਕਰ ਹੋਈ ਹੈ, ਜਿਸ ਦੇ ਵਿੱਚ ਤਿੰਨ ਸਾਲਾ ਬੱਚੀ ਸਣੇ ਪੰਜ ਲੋਕਾਂ ਦੀ ਮੌਤ ਹੋ ਗਈ ਹੈ। ਬਟਾਲਾ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਕਾਰ ਦੀ ਆਹਮੋ ਸਾਹਮਣੀ ਟੱਕਰ ਹੋਈ ਹੈ ਟਰੱਕ ਦੇ ਨਾਲ, ਜਿਸ ਦੇ ਵਿੱਚ ਤਿੰਨ ਸਾਲਾ ਬੱਚੀ ਸਣੇ ਪੰਜ ਲੋਕਾਂ ਦੀ ਮੌਤ ਹੋ ਗਈ ਹੈ।
ਸਰ, ਅਸੀਂ ਕੰਮ ਤੋਂ ਮਤਲਬ ਜਾ ਰਹੇ ਸੀ, ਮਤਲਬ ਇਹ ਮੇਰੇ ਥੋੜਾ ਪਿੱਛੇ ਹੀ ਮੈਂ ਅੱਗੇ ਸੀ।
ਹਾਂਜੀ।
ਪਿੱਛੋਂ ਗੱਡੀ ਆਈ ਹੈ ਯਕਦਮ ਤੇ ਉਹਨਾਂ ਮਤਲਬ ਪਿੱਛੋਂ ਚੁੱਕ ਕੇ ਲੈ ਗਏ, ਮ- ਬੜੀ ਜ਼ੋਰ ਨਾਲ ਮਾਰਿਆ ਗਾੜੀ ਪਰ ਕੇ।
ਕਿਹੜੀ ਜਗ੍ਹਾ ਤੇ?
ਅੱਜ ਵਿਚਰਪੁਰ ਨਜ਼ਦੀਕ ਪਿੰਡ।
ਅੱਛਾ ਅੱਛਾ,
ਤੁਸੀਂ ਕਿੱਥੋਂ ਆ ਰਹੇ?
ਅੱਜ ਸਰ ਕੰਮ ਤੋਂ ਜਾ ਰਹੇ, ਮਤਲਬ ਇੱਥੋਂ ਮਤਲਬ ਛੁੱਟੀ ਕਰਕੇ।
ਠੀਕ ਹੈ।
ਬਟਾਲੇ ਤੋਂ?
ਹਾਂਜੀ ਹਾਂਜੀ।
ਕਿੱਥੇ ਚੱਲੇ ਸੀ?
ਅਸੀਂ ਆਪਣੇ ਘਰ ਜਾਣ ਡੇ ਮਤਲਬ ਕੰਮ ਤੋਂ ਜੀ,
ਕਿਹੜੇ ਪਿੰਡ?
ਅੱਛਾ, ਤੇ ਫਿਰ ਫਿਰ ਕੀ ਹੋਇਆ?
ਪਿੰਡ ਚਾਹਲ ਕਲਾਂ ਜੀ। ਫਿਰ ਸਰ ਪਿੱਛੋਂ ਗੱਡੀ ਆਈ, ਇਹਨੂੰ ਉਹਨਾਂ ਇੱਥੇ ਮਾਰੀ ਭਜਾ ਕੇ, ਫਿਰ ਅੱਗੇ ਭਜਾਉਣ ਲੱਗੇ ਆ, ਉਹ ਗਾੜੀ ਗਾੜੀ ਉਹਨਾਂ ਮਤਲਬ ਹੌਲੀ ਕੀਤੀ, ਫਿਰ ਉਹਨਾਂ ਭਜਾਈ ਆ ਗਾੜੀ, ਉੱਤੇ ਪਰਤੇ ਵੱਜ ਗਏ ਆ।
ਅੱਛਾ।
ਫਿਰ ਤਾਂ ਵੀਰ ਇੱਕ ਬਹੁਤ ਵਧੀਆ ਚਲੋ ਮਿਲਿਆ, ਉਹਨੇ ਮੈਨੂੰ ਨਾਲ ਲੈ ਕੇ ਤੇ ਗੱਡੀ ਜਾਂਦੀ ਆ ਤੇ ਨਾਲ ਚੁੱਕ ਕੇ ਲਿਆਂਦਾ, ਮੈਂ ਤੇ ਦਾਖਲਾ ਗਿਆ ਵੀ।
ਤੁਹਾਡੇ ਬੰਦੇ ਕਿੰਨੇ ਫੱਟੜ ਹੋਏ ਆ?
ਸਾਡੇ ਇੱਕੋ ਬੰਦਾ ਫੜ ਰਿਹਾ ਜੀ, ਮੇਰੇ ਨਾਲ ਆਉਣ ਡਿਆ ਸੀ ਕੰਮ ਤੇ ਤੋਂ ਜਾਣ।
ਤੇ ਗੱਡੀ ਜਿਹੜੀ ਹੈਗੀ ਆ, ਉਹ ਕਿੱਧਰੋਂ ਆ ਰਹੀ ਸੀ?
ਸਰ ਗੱਡੀ ਸਾਡੀ ਮੇਰੇ ਉਹ ਬਟਾਲੇ ਤੋਂ ਸਾਡੇ ਪਿੱਛੇ ਆਈ ਗੱਡੀ, ਉਹਦਾ ਨਹੀਂ ਪਤਾ ਵੀ ਉਹਦਾ ਕੀ ਬਣਿਆ ਬਾਅਦ ਚ।
ਇਹਦਾ ਕੀ ਨਾਮ ਹੈ ਜਿਹੜਾ ਫੱਟੜ?
ਇਹਦਾ ਰਮਨਦੀਪ ਸਿੰਘ ਹੈ ਜੀ।
ਉਧਰ ਹਰਿਆਣਾ ਦੇ ਮੰਤਰੀ ਸੰਦੀਪ ਸਿੰਘ ਤੋਂ ਲੰਮੀ ਪੁੱਛਗਿੱਛ ਹੋਈ ਹੈ। ਐਸਆਈਟੀ ਨੇ ਕਰੀਬ ਸੱਤ ਘੰਟੇ ਤੱਕ ਉਹਨਾਂ ਨੂੰ ਸਵਾਲ ਜਵਾਬ ਕੀਤੇ ਨੇ। ਸੰਦੀਪ ਸਿੰਘ ਦੇ ਦੋ ਮੋਬਾਈਲ ਵੀ ਜ਼ਬਤ ਕੀਤੇ ਗਏ ਨੇ। ਸੰਦੀਪ ਸਿੰਘ ਤੇ ਛੇੜਛਾੜ ਦੇ ਇਲਜ਼ਾਮ ਨੇ। ਤਾਂ ਹਰਿਆਣਾ ਦੇ ਮੰਤਰੀ ਸੰਦੀਪ ਸਿੰਘ ਤੋਂ ਲੰਬੀ ਪੁੱਛਗਿੱਛ ਐਸਆਈਟੀ ਨੇ ਕੀਤੀ ਹੈ। ਤਿੰਨ ਮੈਂਬਰੀ ਐਸਆਈਟੀ ਦਾ ਗਠਨ ਇਸ ਮਾਮਲੇ ਦੇ ਵਿੱਚ ਕੀਤਾ ਗਿਆ, ਜੋ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਸੱਤ ਘੰਟੇ ਤੱਕ ਸੰਦੀਪ ਸਿੰਘ ਤੋਂ ਪੁੱਛਗਿੱਛ ਹੋਈ ਹੈ। ਹਰਿਆਣਾ ਦੇ ਮੰਤਰੀ ਸੰਦੀਪ ਸਿੰਘ ਤੋਂ ਲੰਮੀ ਪੁੱਛਗਿੱਛ ਕੀਤੀ ਗਈ ਹੈ। ਛੇੜਛਾੜ ਦੇ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਨੇ। ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਥਾਣੇ 'ਚ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਸੰਦੀਪ ਸਿੰਘ ਨੇ ਐਸਆਈਟੀ ਨੂੰ ਕੁਝ ਦਸਤਾਵੇਜ਼ ਵੀ ਸੌਂਪੇ ਨੇ। ਸੰਦੀਪ ਸਿੰਘ ਨੇ ਅੱਗੇ ਦੀ ਜਾਂਚ ਦੇ ਵਿੱਚ ਵੀ ਸ਼ਾਮਲ ਹੋਣ ਦਾ ਭਰੋਸਾ ਦਿੱਤਾ ਹੈ। ਇੱਕ ਮਹਿਲਾ ਕੋਚ ਨੇ ਸੰਦੀਪ ਸਿੰਘ ਤੇ ਛੇੜਛਾੜ ਦੇ ਇਲਜ਼ਾਮ ਲਗਾਏ ਨੇ। ਉਹਨਾਂ ਇਲਜ਼ਾਮਾਂ ਦੇ ਵਿੱਚ ਐਫ ਆਈ ਆਰ ਵੀ ਦਰਜ ਹੋਈ ਹੈ ਤੇ ਹੁਣ ਐਸ I T ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਸੰਦੀਪ ਸਿੰਘ ਤੋਂ ਕਰੀਬ ਸੱਤ ਘੰਟੇ ਤੱਕ ਸਵਾਲ ਜਵਾਬ ਕੀਤੇ ਗਏ ਨੇ। अंकित उदानी मेरे सहयोगी जुड़े ने। अंकित, क्या कुछ आपके पास पूरी जानकारी, क्या कुछ सवाल संदीप सिंह से किए गए हैं?
बिल्कुल, संदीप सिंह से जांच में शामिल हो गए हैं। उनको इकतालीस ए का नोटिस दिया गया था और इकतालीस ए का नोटिस दे करके उनको जांच में शामिल होने के लिए कहा गया था और वो अब चंडीगढ़ पुलिस की जो एस I T है उसकी जांच में शामिल हो गए हैं। उन्होंने अपने बचाव में जो भी बातें कहनी थी वो उन्होंने कही हैं और महिला कोच के द्वारा लगाए गए आरोपों को उन्होंने निराधार बताया है। उनके दो जो दो मोबाइल थे वो भी एस I T ने रख लिए हैं और उसमें जो डाटा है या जो डाटा डिलीट हो गया है उसको भी रिकवर करने की कोशिश की जाएगी और उसमें से फिर निकल करके सामने आएगा क्या महिला कोच द्वारा जो आरोप लगाए गए हैं वो क्या सच हैं या झूठे हैं। सबसे बड़ी बात यह है कि जो इंसिडेंट वो हुआ वो जुलाई में हुआ था और लगभग छह महीने के बाद महिला कोच ने आरोप लगाए हैं, तो इस वजह से कहीं ना कहीं जो उनके आरोप हैं वो कहीं ना कहीं कमजोर पड़ जाते हैं। तो इसी वजह से उन्होंने इस बात की भी दलीलें दी है कि अगर इंसिडेंट उनके साथ हुआ था तो छह महीने के बाद वो सामने क्यों आई, तो वो बातें भी उन्होंने संदीप सिंह ने अपने बयानों में एस I T के सामने रखी है। और ये भी कहा गया है कि आने वाले समय के अंदर जब भी एस I T बुलाएगी तो वो जांच के अंदर शामिल होंगे। तो किसी भी तरह की इनकार उन्होंने नहीं किया है और जो भी चीजें पूछी गई हैं वो बताई गई हैं, कलमबद्ध एस I T के द्वारा की गई हैं वो चीजें। अब आने वाले समय में देख देखना होगा कि दोनों को आमने सामने बिठा करके जांच होती है या पूछताछ होती है या फिर अब महिला कोच से पूछताछ होती है या संदीप सिंह को दोबारा बुलाया जाता है, ये अभी देखना होगा।
हम्म
जी।
जी, शुक्रिया अंकित पूरी जानकारी के लिए। ਤਾਂ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਦੀ ਜਾਂਚ ਅੱਗੇ ਵਧਦੀ ਹੈ, ਲੇਕਿਨ ਸੰਦੀਪ ਸਿੰਘ ਤੋਂ ਪੁੱਛਗਿੱਛ ਕੀਤੀ ਹੈ ਐਸਆਈਟੀ ਨੇ। ਕਰੀਬ ਸੱਤ ਘੰਟੇ ਤੱਕ ਸੈਕਟਰ ਛੱਬੀ ਦੇ ਥਾਣੇ ਦੇ ਵਿੱਚ ਪੁੱਛਗਿੱਛ ਹੋਈ ਹੈ। ਸੰਦੀਪ ਸਿੰਘ ਤੇ ਮਹਿਲਾ ਕੋਚ ਨੇ ਛੇੜਛਾੜ ਦੇ ਇਲਜ਼ਾਮ ਲਗਾਏ ਨੇ। ਪੂਰਾ ਉੱਤਰ ਭਾਰਤ ਇਸ ਵੇਲੇ ਸੰਘਣੀ ਧੁੰਦ ਦੀ ਚਪੇਟ ਦੇ ਵਿੱਚ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਸਭ ਜਗ੍ਹਾ ਸੰਘਣੀ ਧੁੰਦ ਹੈ। ਬਠਿੰਡਾ ਦੇ ਵਿੱਚ ਜ਼ੀਰੋ ਵਿਜ਼ਿਬਿਲਿਟੀ ਹੈ, ਪਰੇਸ਼ਾਨੀ ਲੋਕਾਂ ਦੀ ਵੱਧ ਗਈ ਹੈ। ਅੰਮ੍ਰਿਤਸਰ ਦੇ ਵਿੱਚ ਪੱਚੀ ਮੀਟਰ ਤੱਕ ਵਿਜ਼ਿਬਿਲਿਟੀ ਹੈ, ਯਾਨੀ ਕਿ ਬਿਲਕੁਲ ਨੇੜੇ ਤੱਕ ਹੀ ਨਜ਼ਰ ਆ ਰਿਹਾ ਹੈ, ਜ਼ਿਆਦਾ ਦੂਰ ਤੱਕ ਨਜ਼ਰ ਨਹੀਂ ਆ ਰਿਹਾ। ਅਜਿਹੇ ਦੇ ਵਿੱਚ ਟ੍ਰੈਫਿਕ ਦੀ ਵੱਡੀ ਸਮੱਸਿਆ ਪੈਦਾ ਹੋ ਜਾਂਦੀ ਹੈ, ਕਿਉਂਕਿ ਵਿਜ਼ਿਬਿਲਿਟੀ ਨਹੀਂ ਹੈ ਤਾਂ ਫਿਰ ਗੱਡੀਆਂ ਚਲਾਉਣਾ, ਵਾਹਨ ਚਲਾਉਣਾ ਅਜਿਹੇ ਮੌਸਮ ਦੇ ਵਿੱਚ, ਅਜਿਹੇ ਹਾਲਾਤ ਦੇ ਵਿੱਚ ਮੁਸ਼ਕਿਲ ਹੋ ਜਾਂਦਾ ਹੈ, ਜ਼ਿਆਦਾ ਸਾਵਧਾਨੀ ਵਰਤਣੀ ਪੈਂਦੀ ਹੈ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪੱਚੀ ਤੋਂ ਪੰਜਾਹ ਮੀਟਰ ਤੱਕ ਹੀ ਵਿਜ਼ਿਬਿਲਿਟੀ ਹੈ। ਆਮ ਜਨਜੀਵਨ ਤੇ ਵੀ ਸੰਘਣੀ ਦਾ ਅਸਰ ਪਾ ਰਹੀ ਹੈ। ਸੜਕ ਤੇ ਟ੍ਰੇਨ ਪ੍ਰਭਾਵਿਤ ਹੋ ਰਹੀ ਹੈ। ਕੱਲ ਵੀ ਕਾਫੀ ਸਾਰੀਆਂ ਜਿਹੜੀਆਂ ਟ੍ਰੇਨਸ ਨੇ, ਭਾਵੇਂ ਉਹ ਦਿੱਲੀ ਹੋਵੇ ਭਾਵੇਂ ਚੰਡੀਗੜ੍ਹ ਹੋਵੇ, ਤਾਂ ਬਹੁਤ ਸਾਰੀਆਂ ਟ੍ਰੇਨਸ Late ਚੱਲ ਰਹੀਆਂ ਸੀ, ਆਪਣੇ ਤੈਅ ਸਮੇਂ ਤੋਂ Late ਚੱਲ ਰਹੀਆਂ ਸੀ। ਫਲਾਈਟਸ ਤੇ ਵੀ ਅਸਰ ਪੈ ਰਿਹਾ ਹੈ। ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਵੱਖੋ ਵੱਖਰੇ ਇਲਾਕਿਆਂ ਦੀਆਂ।
ਜਿੱਥੇ ਵਿਜ਼ਿਬਿਲਿਟੀ ਬਿਲਕੁਲ ਜ਼ੀਰੋ ਲੱਗ ਰਹੀ ਹੈ। ਬਿਲਕੁਲ ਨੇੜੇ ਆ ਕੇ ਪਤਾ ਲੱਗਦਾ ਹੈ ਕਿ ਕੋਈ ਵਾਹਨ ਆ ਰਿਹਾ ਹੈ, ਫਿਰ ਬਿਲਕੁਲ ਨੇੜੇ ਆ ਕੇ ਇਹ ਪਤਾ ਲੱਗਦਾ ਕਿ ਕਿਹੜਾ ਵਾਹਨ ਆ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਬਹੁਤ ਹੀ ਸਾਵਧਾਨੀਆਂ, ਅਗਰ ਤੁਸੀਂ ਸੜਕ ਤੇ ਨਿਕਲ ਰਹੇ ਹੋ ਤਾਂ ਬਹੁਤ ਹੀ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ। ਆਪਣੀਆਂ ਫੌਗ ਲਾਈਟਸ ਔਨ ਰੱਖੋ, ਕਾਰ ਦੀ ਜਿਹੜੀ ਸਪੀਡ ਹੈ, ਆਪਣੇ ਵਾਹਨ ਦੀ ਸਪੀਡ ਹੈ, ਉਸ ਨੂੰ ਘੱਟ ਰੱਖੋ, ਓਵਰਟੇਕ ਕਰਨ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਨਹੀਂ ਪਤਾ ਕਿ ਅੱਗੇ ਕੋਈ ਹੋਰ ਵਾਹਨ ਜਾ ਰਿਹਾ ਹੋਵੇ। ਤਾਂ ਅਜਿਹੇ ਦੇ ਵਿੱਚ ਬਹੁਤ ਸਾਰੇ ਹਾਦਸੇ ਵੀ ਵਾਪਰਦੇ ਨੇ, ਤਾਂ ਉਹਨਾਂ ਹਾਦਸਿਆਂ ਤੋਂ ਬਚਣ ਦੇ ਲਈ ਜ਼ਰੂਰੀ ਹੈ ਕਿ ਸਾਵਧਾਨੀਆਂ ਵਰਤੀਆਂ ਜਾਣ। ਸਿਰਫ ਜ਼ਰੂਰਤ ਦੇ ਸਮੇਂ ਹੀ ਆਪਣੇ ਘਰ ਤੋਂ ਬਾਹਰ ਨਿਕਲਿਆ ਜਾਵੇ ਜਾਂ ਵਾਹਨ ਜਿਹੜੇ ਨੇ ਉਹ ਇਸਤੇਮਾਲ ਕੀਤੇ ਜਾਣ। ਤਾਂ ਇਹ ਜ਼ਰੂਰ ਇੱਕ ਵੱਡੀ ਚਿੰਤਾ ਵਾਲੀ ਸਥਿਤੀ ਇਸ ਵੇਲੇ ਬਣੀ ਹੋਈ ਹੈ। ਸੰਘਣੀ ਧੁੰਦ ਤੋਂ ਕੁਝ ਦਿਨ ਰਾਹਤ ਜ਼ਰੂਰ ਮਿਲੀ ਸੀ, ਲੇਕਿਨ ਕੱਲ ਤੋਂ ਫਿਰ ਉਸੇ ਤਰੀਕੇ ਦਾ ਮੌਸਮ ਹੈ। ਤਾਂ ਇਸ ਵੇਲੇ ਮੇਰੇ ਸਹਿਯੋਗੀ ਜੁੜ ਚੁੱਕੇ ਨੇ, ਅਮਨ ਭਾਰਦਵਾਜ ਚੰਡੀਗੜ੍ਹ ਤੋਂ ਲਾਈਵ ਜੁੜੇ ਹੋਏ ਨੇ ਤੇ ਮੇਰੇ ਸਹਿਯੋਗੀ ਅਵਤਾਰ ਕੰਬੋਜ ਰੋਪੜ ਤੋਂ ਜੁੜੇ ਹੋਏ ਨੇ। ਪਹਿਲਾਂ ਰੋਪੜ ਦਾ ਰੁਖ ਕਰਦੇ ਹਾਂ। ਅਵਤਾਰ, ਕੀ ਕੁਝ ਤਸਵੀਰ ਹੈ ਰੋਪੜ ਦੀ ਜੇ ਗੱਲ ਕਰੀਏ? ਧੁੰਦ ਨਜ਼ਰ ਆ ਰਹੀ ਹੈ, ਕਾਫੀ ਸੰਘਣੀ ਧੁੰਦ ਹੈ। ਪਿਛਲੇ ਦਿਨਾਂ ਦੇ ਮੁਕਾਬਲੇ ਜੇ ਗੱਲ ਕਰੀਏ ਤਾਪਮਾਨ ਦੇ ਵਿੱਚ ਕਿੰਨਾ ਕੁ ਅੰਤਰ ਨਜ਼ਰ ਆ ਰਿਹਾ ਹੈ?
ਜੀ ਬਿਲਕੁਲ ਅਰਸ਼ਦੀਪ, ਬੀਤੇ ਦਿਨ ਕੁਝ ਮੌਸਮ ਦੇ ਵਿੱਚ ਰਾਹਤ ਜ਼ਰੂਰ ਸੀ, ਲੇਕਿਨ ਬੀਤੀ ਰਾਤ ਤੋਂ ਫੇਰ ਇੱਕ ਵਾਰੀ ਮੌਸਮ ਨੇ ਕਰਵਟ ਲਿੱਤੀ ਹੈ ਤੇ ਤਾਪਮਾਨ ਦੇ ਵਿੱਚ ਫਿਰ ਤੋਂ ਗਿਰਾਵਟ ਨਜ਼ਰ ਆ ਰਹੀ ਹੈ। ਜੇਕਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਦੇ ਵਿੱਚ ਅੱਜ ਘੱਟੋ ਘੱਟ ਤਾਪਮਾਨ ਗਿਆਰਾਂ ਡਿਗਰੀ ਹੈ ਤੇ ਵੱਧ ਤੋਂ ਵੱਧ ਤਾਪਮਾਨ ਅਠਾਰਾਂ ਡਿਗਰੀ ਹੈ। ਲੇਕਿਨ ਇੱਕ ਇੱਕ ਵੱਖਰਾ ਨਜ਼ਾਰਾ ਅੱਜ ਵੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵਿਖਾਵਾਂਗੇ ਕਿ ਸਵਾ ਅੱਠ ਵਜੇ ਦਾ ਸਮਾਂ ਹੋ ਚੁੱਕਾ, ਲੇਕਿਨ ਸਾਰੇ ਵਾਹਨ ਪੂਰੀ ਲਾਈਟਾਂ ਔਨ ਕਰਕੇ ਵਾਹਨਾਂ ਨੂੰ ਜਾਣਾ ਪੈ ਰਿਹਾ, ਕਿਉਂਕਿ ਧੁੰਦ ਬੀਤੀ ਰਾਤ ਬਾਰਾਂ ਇੱਕ ਵਜੇ ਤੋਂ ਬਾਅਦ ਧੁੰਦ ਇੱਕਦਮ ਇੰਨੀ ਧੁੰਦ ਵਧੀ ਹੈ ਕਿ ਸਵੇਰੇ ਵੇਲੇ ਵਿਜ਼ੀਬਿਲਟੀ ਨਾ ਦੇ ਬਰਾਬਰ ਹੋ ਚੁੱਕੀ ਸੀ। ਜੇਕਰ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਕੁਝ ਵੱਖ-ਵੱਖ ਸ਼ਹਿਰਾਂ ਤੋਂ ਜੋ ਰਿਪੋਰਟਾਂ ਆ ਰਹੀਆਂ ਨੇ, ਉੱਥੇ ਪੱਚੀ ਮੀਟਰ ਦੇ ਲਗਭਗ ਜੋ ਵਿਜ਼ੀਬਿਲਟੀ ਹੈ ਉਹ ਦੇਖਣ ਨੂੰ ਮਿਲ ਰਹੀ ਸੀ।
ਜੀ
ਉਸੇ ਤਰ੍ਹਾਂ ਰੋਪੜ ਦੇ ਵਿੱਚ ਵੀ ਇਸ ਵਕਤ ਜੋ ਵਿਜ਼ੀਬਿਲਟੀ ਹੈ ਉਹ ਪੱਚੀ ਤੋਂ ਪੰਜਾਹ ਮੀਟਰ ਦੀ ਵਿਜ਼ੀਬਿਲਟੀ ਹੈ। ਅਰਸ਼ਦੀਪ, ਜੇਕਰ ਆਪਾਂ ਗੱਲ ਕਰੀਏ ਕਿ ਪੱਚੀ ਤੋਂ ਪੰਜਾਹ ਮੀਟਰ ਦੀ ਵਿਜ਼ੀਬਿਲਟੀ ਦੇ ਵਿੱਚ ਕਿੰਨਾ ਕੁ ਔਖਾ ਹੁੰਦਾ ਹੈ, ਜੇਕਰ ਤਾਂ ਪੈਦਲ ਤੁਰਨਾ ਹੋਵੇ ਕਿਸੇ ਵਿਅਕਤੀ ਨੇ, ਉਸ ਦੇ ਲਈ ਤਾਂ ਫਿਰ ਵੀ ਕੁਝ ਸੁਖਾਲਾ ਨਜ਼ਰ ਆਉਂਦਾ ਹੈ ਕਿ ਉਸ ਨੂੰ ਪੱਚੀ ਮੀਟਰ ਤੋਂ ਪੰਜਾਹ ਮੀਟਰ ਦੇ ਵਿੱਚ ਵਿੱਚ ਉਸ ਨੂੰ ਸੁਰੱਖਿਅਤ ਮਹਿਸੂਸ ਖੁਦ ਨੂੰ ਕਰ ਸਕਦਾ, ਲੇਕਿਨ ਜਦੋਂ ਵਾਹਨਾਂ ਨੇ ਗੁਜ਼ਰਨਾ ਹੁੰਦਾ ਹੈ ਤਾਂ ਪੱਚੀ ਤੋਂ ਪੰਜਾਹ ਮੀਟਰ ਦੀ ਵਿਜ਼ੀਬਿਲਟੀ ਜ਼ੀਰੋ ਦੇ ਬਰਾਬਰ ਵਿਜ਼ੀਬਿਲਟੀ ਮੰਨੀ ਜਾਂਦੀ ਹੈ, ਕਿਉਂਕਿ ਵਾਹਨ ਦੀ ਸਪੀਡ, ਵਾਹਨ ਦੀ ਗਤੀ ਦੇ ਉੱਪਰ ਨਿਰਭਰ ਕਰਦਾ ਕਿ ਉਸ ਨੂੰ ਅੱਗੇ ਵਿਜ਼ੀਬਿਲਟੀ ਕਿੰਨੇ ਮੀਟਰ ਤੋਂ ਕਿੰਨਾ ਸਪਸ਼ਟ ਤੇ ਸਾਫ਼ ਵਿਖਾਈ ਦੇਵੇਗਾ।
ਹੂੰ
ਇਸ ਵਕਤ ਵਿਜ਼ੀਬਿਲਟੀ ਨਾ ਦੇ ਬਰਾਬਰ ਹੋ ਚੁੱਕੀ ਹੈ। ਤਸਵੀਰਾਂ ਦਿਖਾ ਰਹੇ ਹਾਂ ਸੜਕਾਂ ਦੀਆਂ, ਵੱਖ-ਵੱਖ ਸੜਕਾਂ ਦੀਆਂ। ਇਸ ਵਕਤ ਅਸੀਂ ਖੜੇ ਹਾਂ ਰਾਧਾ ਸੁਆਮੀ ਸਤਸੰਗ ਦੇ ਕੋਲ ਚੌਂਕ ਦੇ ਉੱਤੇ ਖੜੇ ਹਾਂ। ਚੌਂਕ ਦੇ ਚਾਰੇ ਪਾਸਿਓਂ ਨਜ਼ਰ ਆ ਰਿਹਾ ਹੈ ਕਿ ਵੱਖ-ਵੱਖ ਵਾਹਨ ਜੋ ਗੁਜ਼ਰ ਰਹੇ ਨੇ ਉਹ ਲਾਈਟਾਂ 'ਚ ਲਗਾ ਕੇ, ਇੰਡੀਕੇਟਰ ਚਲਾ ਕੇ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਹੋਰ ਜੇਕਰ ਆਪਾਂ ਗੱਲ ਕਰੀਏ ਕਿ ਤਾਪਮਾਨ ਤਾਪਮਾਨ ਘੱਟੋ ਘੱਟ ਤਾਪਮਾਨ ਗਿਆਰਾਂ ਡਿਗਰੀ ਅਰਸ਼ਦੀਪ ਨੋਟ ਕੀਤਾ ਜਾ ਰਿਹਾ, ਲੇਕਿਨ ਇੱਕ ਇੱਕ ਹੋਰ ਪਹਿਲੂ ਹੈ ਜੋ ਵੇਖਣ ਵਾਲਾ ਨਜ਼ਰ ਆਉਂਦਾ ਹੈ ਕਿ ਇਸ ਵਕਤ ਜੋ ਰੂਮ ਦਾ ਟੈਂਪਰੇਚਰ ਹੈ, ਅੰਦਰ ਦਾ ਤਾਪਮਾਨ ਹੈ, ਉਹ ਵੀ ਗਿਆਰਾਂ ਡਿਗਰੀ ਹੈ ਅਤੇ ਜੋ ਰੋਪੜ ਦੇ ਵਿੱਚ ਘੱਟੋ ਘੱਟ ਤਾਪਮਾਨ ਹੈ ਉਹ ਵੀ ਗਿਆਰਾਂ ਡਿਗਰੀ ਹੈ। ਯਾਨੀ ਕਿ ਆਪਾਂ ਹਿਸਾਬ ਲਾਈਏ ਕਿ ਘਰ ਦੇ ਅੰਦਰ ਅਤੇ ਘਰ ਦੇ ਬਾਹਰ ਕਿਸੇ ਵੀ ਤਰ੍ਹਾਂ ਨਾਲ ਲੋਕਾਂ ਨੂੰ ਕੋਈ ਵੀ ਰਾਹਤ ਮਹਿਸੂਸ ਨਹੀਂ ਹੋ ਰਹੀ, ਕਿਉਂਕਿ ਜੋ ਸੱਤ ਡਿਗਰੀ ਤਾਪਮਾਨ ਪਿਛਲੇ ਕੁਝ ਦਿਨਾਂ ਵਿੱਚ ਸੱਤ ਡਿਗਰੀ ਤੱਕ ਘੱਟੋ ਘੱਟ ਤਾਪਮਾਨ ਪਹੁੰਚ ਗਿਆ ਸੀ, ਲੇਕਿਨ ਉਹ ਤਾਪਮਾਨ ਵਧਿਆ ਜ਼ਰੂਰ ਹੈ, ਗਿਆਰਾਂ ਡਿਗਰੀ ਤੱਕ ਜ਼ਰੂਰ ਪਹੁੰਚਿਆ ਘੱਟੋ ਘੱਟ ਤਾਪਮਾਨ, ਲੇਕਿਨ ਉਸ ਵਕਤ ਜੋ ਰੂਮ ਟੈਂਪਰੇਚਰ ਸੀ ਉਹ ਤੇਰਾਂ ਡਿਗਰੀ ਚੌਦਾਂ ਡਿਗਰੀ ਦੇ ਕਰੀਬ ਸੀ।
ਜੀ
ਇਸ ਵੇਲੇ ਜੋ ਅੰਦਰਲਾ ਤਾਪਮਾਨ ਹੈ, ਉਹ ਘਰ ਦੇ ਅੰਦਰਲਾ ਤਾਪਮਾਨ ਹੈ, ਉਹ ਵੀ ਡਿੱਗ ਚੁੱਕਾ ਹੈ ਅਤੇ ਜੋ ਘੱਟੋ ਘੱਟ ਤਾਪਮਾਨ ਹੈ ਉਹ ਗਿਆਰਾਂ ਡਿਗਰੀ ਹੈ।
ਜੀ
ਯਾਨੀ ਕਿ ਅੰਦਰਲਾ ਅਤੇ ਬਾਹਰਲਾ ਤਾਪਮਾਨ ਦੋਨੋਂ ਤਾਪਮਾਨ ਇਸ ਵਕਤ ਬਹੁਤ ਘੱਟ ਨੇ। ਇੱਕ ਵਾਰੀ ਫੇਰ ਤਸਵੀਰਾਂ ਵਿਖਾਵਾਂਗੇ, ਇਸ ਸਰਹੰਦ ਨਹਿਰ ਦੇ ਪੁਲ ਦੀਆਂ ਤਸਵੀਰਾਂ ਨੇ, ਜੋ ਵਾਹਨ ਇੱਥੋਂ ਗੁਜ਼ਰ ਰਹੇ ਨੇ ਬਹੁਤ ਘੱਟ ਗਤੀ ਦੇ ਵਿੱਚ ਗੁਜ਼ਰ ਰਹੇ ਨੇ, ਲੇਕਿਨ ਗੁਜ਼ਰਨ ਵੇਲੇ ਵੀ ਉਹਨਾਂ ਨੂੰ ਲਾਈਟਾਂ ਔਨ ਕਰਕੇ ਚੱਲਣਾ ਪੈ ਰਿਹਾ ਕਿਉਂਕਿ ਰਸਤਾ ਸਾਫ਼ ਜੋ ਵਿਖਾਈ ਨਹੀਂ ਦੇ ਰਿਹਾ। ਇੱਕ ਅਰਸ਼ਦੀਪ, ਜੋ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ, ਲੋਕਾਂ ਨੂੰ ਬਹੁਤ ਹੀ ਸੁਰੱਖਿਅਤ ਤਰੀਕੇ ਦੇ ਨਾਲ ਬਾਹਰ ਨਿਕਲਣ ਦੇ ਲਈ ਕਿਹਾ ਜਾ ਰਿਹਾ ਹੈ ਅਤੇ ਅਨੁਮਾਨ ਇਹ ਵੀ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਅਜੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਰਾਹਤ ਮਹਿਸੂਸ ਨਹੀਂ ਹੋਵੇਗੀ।
ਜੀ ਬਿਲਕੁਲ, ਤਾਂ ਕਾਫੀ ਧੁੰਦ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਵੀ ਅਸੀਂ ਜਾਣਕਾਰੀ ਦੇਣਾ ਚਾਹਾਂਗੇ ਸਾਡੇ ਦਰਸ਼ਕਾਂ ਨੂੰ ਕਿ ਘੱਟੋ ਘੱਟ ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਹੋਇਆ, ਯਾਨੀ ਕਿ ਥੋੜੀ ਜਿਹੀ ਰਾਹਤ ਜ਼ਰੂਰ ਮਿਲਦੀ ਨਜ਼ਰ ਆ ਰਹੀ ਹੈ। ਅਵਤਾਰ, ਤਸਵੀਰਾਂ ਵਿਖਾਉਂਦੇ ਰਹੋ। ਮੇਰੇ ਸਹਿਯੋਗੀ ਅਮਨ ਭਾਰਦਵਾਜ ਵੀ ਜੁੜੇ ਨੇ ਮੋਹਾਲੀ ਤੋਂ। ਅਮਨ, ਕੀ ਕੁਝ ਤਸਵੀਰ ਹੈ ਮੋਹਾਲੀ ਦੇ ਵਿੱਚ? ਟੈਂਪਰੇਚਰ ਦਾ ਜੇ ਅਸੀਂ ਜ਼ਿਕਰ ਕਰੀਏ ਤਾਂ ਕਿੰਨਾ ਕੁ ਜਿਹੜਾ ਫਰਕ ਹੈ ਉਹ ਨਜ਼ਰ ਆ ਰਿਹਾ ਹੈ?
ਅਬ ਦੇਖੋ ਅਰਸ਼ਦੀਪ, ਟੈਂਪਰੇਚਰ ਮੋਹਾਲੀ ਚੰਡੀਗੜ੍ਹ ਟਰਾਈ ਸਿਟੀ ਦੇ ਅੰਦਰ ਜੇ ਗੱਲ ਕਰੀਏ ਤਾਂ ਚਾਰ ਤੋਂ ਪੰਜ ਡਿਗਰੀ ਅੱਜ ਰਹਿਣ ਵਾਲਾ ਹੈ।
ਹੂੰ
ਔਰ ਇਸ ਵੇਲੇ ਵੀ ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਵਿਖਾ ਦਿੰਦਾ ਕਿ ਧੁੰਦ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ, ਮਹਿਜ਼ ਚਾਲੀ ਤੋਂ ਪੰਜਾਹ ਮੀਟਰ ਦੀ ਵਿਜ਼ਿਬਿਲਿਟੀ ਹੈ ਔਰ ਕਾਫੀ ਡੈਂਸ ਜਿਹੜੀ ਧੁੰਦ ਹੈ ਉਹ ਬਣੀ ਹੋਈ ਹੈ। ਔਰ ਇਹ ਪੂਰਾ ਟਰਾਈ ਸਿਟੀ ਦੇ ਅੰਦਰ ਹੈ, ਮੋਹਾਲੀ ਦੇ ਅੰਦਰ ਹੈ, ਜਿੱਥੇ ਕਿ ਆਸ-ਪਾਸ ਬਲਕਿ ਘਰ ਵੀ ਨੇ, ਕੰਸਟਰਕਸ਼ਨ ਹੈ, ਇਸ ਤਰੀਕੇ ਦਾ ਇਨਫਰਾਸਟ੍ਰਕਚਰ ਇੱਥੇ ਹੈ, ਉੱਥੇ ਵੀ ਇੰਨੀ ਡੈਂਸ ਫੋਗ ਹੋਣਾ ਕਿਤੇ ਨਾ ਕਿਤੇ ਮੁਸ਼ਕਿਲ ਜ਼ਰੂਰ ਵਧਾ ਰਿਹਾ। ਔਰ ਇਸ ਵੇਲੇ ਕਿਉਂਕਿ ਜੇ ਅਸੀਂ ਕਹੀਏ ਔਸਤਨ ਕੱਲ੍ਹ ਤੋਂ ਪਰਸੋਂ ਦੇ ਕੰਪੈਰੀਜ਼ਨ ਦੇ ਅੰਦਰ ਅਸੀਂ ਕਹੀਏ ਤਾਂ ਠੰਡ ਵੀ ਅੱਜ ਵਧੀ ਹੋਈ ਹੈ ਔਰ ਨਾਲ ਦੀ ਨਾਲ ਫੋਗ ਕਰਕੇ ਠੰਡ ਮਹਿਸੂਸ ਵੀ ਲੋਕਾਂ ਨੂੰ ਜ਼ਿਆਦਾ ਹੋ ਰਹੀ ਹੈ। ਔਰ ਅਜਿਹੇ 'ਚ ਜਿਨ੍ਹਾਂ ਦਾ ਕੰਮਕਾਰ ਹੈ, ਕਿਉਂਕਿ ਅੱਜ ਸੋਮਵਾਰ ਦਾ ਦਿਨ ਹੈ, ਤਾਂ ਉਹਨਾਂ ਨੂੰ ਜ਼ਰੂਰ ਮੁਸ਼ੱਕਤ ਕਰਨੀ ਪੈ ਰਹੀ ਹੈ।
ਜੀ
ਹਾਲਾਂਕਿ ਪ੍ਰਸ਼ਾਸਨਿਕ ਹਦਾਇਤਾਂ ਜ਼ਰੂਰ ਨੇ ਠੰਡ ਤੋਂ ਬਚਣ ਦੀਆਂ ਕਿ ਆਪਣੇ ਹੱਥ, ਕੰਨ, ਸਿਰ ਜਿਹੜਾ ਹੈ ਉਹ ਢੱਕ ਕੇ ਰੱਖਣ, ਗਰਮ ਕੱਪੜੇ ਪਾਉਣ ਔਰ ਜ਼ਰੂਰਤ ਤੇ ਹੀ ਬਾਹਰ ਜਾਣ। ਜਿਨ੍ਹਾਂ ਦੀ ਏਜ ਜ਼ਿਆਦਾ ਹੈ ਜਾਂ ਬਹੁਤ ਜ਼ਿਆਦਾ ਘੱਟ ਹੈ, ਛੋਟੇ ਬੱਚੇ ਨੇ, ਉਹਨਾਂ ਉਹਨਾਂ ਨੂੰ ਮਹਿਜ਼ ਜਿਹੜਾ ਹੈ ਧਿਆਨ ਰੱਖਣ ਦੀ ਜ਼ਰੂਰਤ ਹੈ ਇਸ ਇਨ ਦਿਨਾਂ ਦੇ ਅੰਦਰ। ਔਰ ਇਹ ਇੱਕ ਇਹ ਵੀ ਹੈ ਕਿ ਮੌਸਮ ਵਿਭਾਗ ਵੱਲੋਂ ਜੋ ਜਾਣਕਾਰੀ ਹੈ ਅਰਸ਼ਦੀਪ ਕਿ ਇਹ ਵੈਸਟਰਨ ਡਿਸਟਰਬੈਂਸ ਦੀ ਵਜ੍ਹਾ ਤੇ ਹੈ। ਪੰਜਾਬ ਦੇ ਇੱਕੀ ਜ਼ਿਲ੍ਹੇ ਨੇ, ਇੱਕੀ ਜ਼ਿਲ੍ਹਿਆਂ ਚੋਂ ਜਿਨ੍ਹਾਂ ਦਾ ਸੱਤ ਡਿਗਰੀ ਤੋਂ ਵੀ ਟੈਂਪਰੇਚਰ ਘੱਟ ਹੈਗਾ, ਤਾਂ ਇਹ ਪੂਰੇ ਪੂਰੇ ਰੀਜਨ 'ਚ ਹੀ ਇਹ ਇਸ ਦਾ ਧੁੰਦ ਦਾ ਤੇ ਠੰਡ ਦਾ ਕਹਿਰ ਹੈਗਾ ਔਰ ਇਹ ਵੈਸਟਰਨ ਡਿਸਟਰਬੈਂਸ ਕਰਕੇ ਅਗਲੇ ਦੋ ਤੋਂ ਤਿੰਨ ਦਿਨ ਹੋਰ ਰਹੇਗਾ ਔਰ ਇਸ ਤੋਂ ਬਾਅਦ ਦੋ ਤੋਂ ਤਿੰਨ ਦਿਨ ਬਾਅਦ ਬਾਰਿਸ਼ ਵੀ ਜਿਹੜੀ ਹੈ ਉਹ ਵੇਖਣ ਨੂੰ ਮਿਲ ਸਕਦੀ ਹੈ।
ਜੀ
ਉਸ ਤੋਂ ਬਾਅਦ ਸ਼ੀਤ ਲਹਿਰ ਅਤੇ ਇਸ ਤਰੀਕੇ ਦੇ ਧੁੰਦ ਤੇ ਠੰਡ ਬਰਕਰਾਰ ਰਹੇਗੀ। ਔਰ ਇਹ ਵੀ ਹੈ ਕਿ ਜਿਹੜਾ ਮੈਕਸਿਮਮ ਟੈਂਪਰੇਚਰ ਹੁੰਦਾ ਹੈ ਅਰਸ਼ਦੀਪ, ਉਹ ਵੀ ਉਹ ਵੀ ਸਟੇਬਲ ਹੈਗਾ, ਨਾ ਉਸ 'ਚ ਕੋਈ ਗਿਰਾਵਟ ਹੈ, ਨਾ ਉਸ 'ਚ ਕੋਈ ਵਾਧਾ ਵੇਖਣ ਨੂੰ ਮਿਲਿਆ, ਉਹ ਵੀ ਸਟੇਬਲ ਹੈ।
ਹੂੰ
ਔਰ ਸ਼ਿਮਲਾ ਅਤੇ ਮਨਾਲੀ ਨਾਲ ਇਸ ਨਾਲ ਇਸ ਦੀ ਤੁਲਨਾ ਕੀਤੀ ਜਾਂਦੀ ਹੈ ਕਿ ਉੱਥੋਂ ਨਾਲੋਂ ਵੀ ਟੈਂਪਰੇਚਰ ਜਿਹੜਾ ਹੈ ਉਹ ਇੱਥੇ ਘਟਿਆ ਹੋਇਆ ਹੈ ਚੰਡੀਗੜ੍ਹ ਵਰਗੇ ਸ਼ਹਿਰ 'ਚ। ਔਰ ਪੂਰੇ ਪੰਜਾਬ ਦੀ ਜੇ ਗੱਲ ਕਰੀਏ ਤਾਂ ਬਠਿੰਡਾ ਦੇ ਅੰਦਰ ਕੱਲ੍ਹ ਰਾਤ ਸਾਢੇ ਗਿਆਰਾਂ ਵਜੇ ਜ਼ੀਰੋ ਡਿਗਰੀ ਟੈਂਪਰੇਚਰ ਜਿਹੜਾ ਹੈ ਉਹ ਦਰਜ ਕੀਤਾ ਗਿਆ।
ਹੂੰ ਜੀ
ਰੋਪੜ ਦਾ ਜਿਵੇਂ ਜ਼ਿਕਰ ਕਰ ਰਹੇ ਸੀ ਸਾਡੇ ਸਹਿਯੋਗੀ, ਉੱਥੇ ਤਿੰਨ ਡਿਗਰੀ ਮਿਨੀਮਮ ਟੈਂਪਰੇਚਰ ਸੀਗਾ। ਤਾਂ ਐਵੇਂ ਹੀ ਪੂਰੇ ਪੰਜਾਬ ਦਾ ਹਾਲ ਹੈ ਕਿ ਇੱਕੀ ਜ਼ਿਲ੍ਹਿਆਂ 'ਚ ਸੱਤ ਡਿਗਰੀ ਤੋਂ ਵੀ ਟੈਂਪਰੇਚਰ ਥੱਲੇ ਜਾ ਚੁੱਕਿਆ ਹੈ ਔਰ ਵੈਸਟਰਨ ਡਿਸਟਰਬੈਂਸ ਕਰਕੇ ਇਹ ਮੌਸਮ ਦੇ ਅੰਦਰ ਇੱਕਦਮ ਤਬਦੀਲੀ ਜਿਹੜੀ।
ਜੀ ਬਿਲਕੁਲ, ਜਿੱਥੇ ਤਾਪਮਾਨ ਕਾਫੀ ਘਟਿਆ ਹੋਇਆ ਹੈ ਤਾਂ ਉੱਥੇ ਹੀ ਸੰਘਣੀ ਧੁੰਦ ਦੇ ਕਰਕੇ ਵੀ ਜ਼ਿਆਦਾ ਪਰੇਸ਼ਾਨੀ ਹੁਣ ਲੋਕਾਂ ਨੂੰ ਆ ਰਹੀ ਹੈ। ਬਿਲਕੁਲ ਬਾਰਿਸ਼ ਦੀ ਤਰ੍ਹਾਂ ਅੱਜਕੱਲ ਧੁੰਦ ਡਿੱਗ ਰਹੀ ਹੈ, ਤਾਂ ਅਜਿਹੇ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਫਿਲਹਾਲ ਦੇ ਲਈ ਸ਼ੁਕਰੀਆ ਅਮਨ, ਸ਼ੁਕਰੀਆ ਅਵਤਾਰ, ਮੇਰੇ ਸਹਿਯੋਗੀ ਰੋਪੜ ਤੋਂ ਜੁੜੇ ਸੀ। ਤਾਂ ਸੰਘਣੀ ਧੁੰਦ ਪੈ ਰਹੀ ਹੈ ਜਿਸ ਦੇ ਕਰਕੇ ਆਮ ਜਨਜੀਵਨ ਬਹੁਤ ਪ੍ਰਭਾਵਿਤ ਹੋ ਰਿਹਾ ਹੈ। ਅਸੀਂ ਤਸਵੀਰਾਂ ਵੱਖੋ ਵੱਖਰੇ ਇਲਾਕਿਆਂ ਦੀਆਂ ਦਿਖਾ ਰਹੇ ਹਾਂ ਜਿੱਥੇ ਜ਼ੀਰੋ ਵਿਜ਼ਿਬਿਲਿਟੀ ਹੈ, ਤਕਰੀਬਨ ਜ਼ੀਰੋ ਵਿਜ਼ਿਬਿਲਿਟੀ ਹੈ, ਤੇ ਅਜਿਹੇ ਦੇ ਵਿੱਚ ਸੜਕਾਂ ਤੇ ਨਿਕਲਣਾ ਵੱਡੀ ਪਰੇਸ਼ਾਨੀ ਬਣਦਾ ਜਾ ਰਿਹਾ।